ਨਸ਼ੇ ਨੇ ਇਕੱਲੇ ਪੰਜਾਬ ਵਿੱਚ ਹੀ ਨਹੀਂ, ਹੋਰ ਵੀ ਬਹੁਤ ਸਾਰੀਆਂ ਸਟੇਟਾਂ ਦੇ ਵਿੱਚ ਤਹਿਲਕਾ ਮਚਾਇਆ ਹੋਇਆ। ਅੱਜ ਦੀ ਜਿਹੜੀ ਮੈਂ ਤੁਹਾਡੇ ਨਾਲ ਖਬਰ ਸਾਂਝੀ ਕਰ ਰਿਹਾ, ਇਹ ਉੱਤਰ ਪ੍ਰਦੇਸ਼ ਦੀ ਹੈ। ਕੀ ਹੋਇਆ, ਉੱਤਰ ਪ੍ਰਦੇਸ਼ ਦੇ ਵਿੱਚ ਇੱਕ ਸ਼ਸ਼ੀ ਮਨਚੰਦਾ ਨਾਂ ਦੀ ਔਰਤ ਰਹਿੰਦੀ ਸੀ। ਉਹਦਾ ਪਤੀ ਨਸ਼ੇ ਦਾ ਆਦੀ ਸੀ, ਸ਼ਰਾਬ ਪੀਣ ਦਾ ਆਦੀ ਸੀ। ਦੋਨਾਂ ਦਾ ਆਪਸ ਦੇ ਵਿੱਚ ਝਗੜਾ ਹੋ ਜਾਂਦਾ। ਪਹਿਲਾਂ ਵੀ ਕਾਫੀ ਵਾਰ ਝਗੜਾ ਹੋਇਆ ਸੀ। ਨਸ਼ੇ ਦੇ ਵਿੱਚ ਜਦੋਂ ਦੋਨਾਂ ਦੀ ਲੜਾਈ ਹੁੰਦੀ ਹੈ ਤਾਂ ਪਤੀ ਫਿਰ ਆਪਣੀ ਪਤਨੀ ਦੀ ਉਂਗਲ ਕੱਟ ਲੈਂਦਾ। ਇਸ ਤਰੀਕੇ ਨਾਲ ਉਂਗਲ 'ਤੇ ਦੰਦੀ ਵੱਢਦਾ ਕਿ ਉਸਦੀ ਉਂਗਲ ਹੱਥ ਤੋਂ ਅਲੱਗ ਕਰ ਦਿੰਦਾ। ਇਹ ਪਹਿਲੀ ਘਟਨਾ ਨਹੀਂ ਹੈਗੀ ਕਿ ਜਿਹੜੀ ਉੱਤਰ ਪ੍ਰਦੇਸ਼ ਦੇ ਵਿੱਚ ਇਸ ਤਰ੍ਹਾਂ ਦੀ ਹੋਈ ਆ। ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਹੋਰ ਵੀ ਘਟਨਾਵਾਂ ਨੇ। ਇੱਕ ਪਹਿਲਾਂ ਵੀ ਮੈਂ ਤੁਹਾਡੇ ਨਾਲ ਨਿਊਜ਼ ਸਾਂਝੀ ਕਰ ਚੁੱਕਿਆ, ਜਿਹਦੇ ਵਿੱਚ ਪਤੀ ਨੇ ਜ਼ਿਆਦਾ ਨਸ਼ਾ ਕਰਕੇ ਆਪਣੀ ਪਤਨੀ ਦਾ ਗਲਾ ਹੀ ਕੱਟ ਦਿੱਤਾ ਸੀ। ਸੋ ਇਹ ਹਾਲਾਤ ਇਕੱਲੇ ਪੰਜਾਬ ਦੇ ਨਹੀਂ ਹੈਗੇ, ਉੱਤਰ ਪ੍ਰਦੇਸ਼ ਦੇ ਵਿੱਚ ਵੀ ਇਹੀ ਹਾਲ ਹੈ, ਬਿਹਾਰ ਦੇ ਵਿੱਚ ਵੀ, ਹਰਿਆਣਾ ਦੇਖ ਲਈਏ, ਬਹੁਤ ਸਾਰੀਆਂ ਸਟੇਟਾਂ ਨੇ ਜਿਨ੍ਹਾਂ ਦੇ ਵਿੱਚ ਅੱਜ ਨਸ਼ੇ ਨੇ ਬਹੁਤ ਜ਼ਿਆਦਾ ਕਹਿਰ ਮਚਾ ਰੱਖਿਆ। ਕਦੋਂ ਇਸ ਨਸ਼ੇ ਦੀ ਦਲਦਲ 'ਚੋਂ ਅਤੇ ਕਿਵੇਂ ਨਿਕਲਿਆ ਜਾ ਸਕਦਾ, ਇਹ ਹੁਣ ਸਰਕਾਰਾਂ ਦੇ ਹੱਥ 'ਤੇ ਹੈ ਅਤੇ ਜੋ ਆਸ ਪੜੋਸ ਲੋਕ ਰਹਿੰਦੇ ਨੇ, ਉਹ ਆਪਣੇ ਪਿੰਡ ਪ੍ਰਤੀ, ਆਪਣੇ ਸ਼ਹਿਰ ਪ੍ਰਤੀ ਕਿੰਨੇ ਕੁ ਸੁਚੇਤ ਨੇ, ਉਹ ਹੁਣ ਆਪਣੇ ਆਮ ਵਰਗ ਦੇ ਲੋਕਾਂ ਨੇ ਦੇਖਣਾ। ਜੇਕਰ ਨਸ਼ੇ ਦੇ ਮਾਮਲੇ ਦੇ ਵਿੱਚ ਦੇਖਿਆ ਜਾਵੇ ਤਾਂ ਦਿਨੋਂ ਦਿਨ ਮਾਮਲੇ ਵੱਧ ਰਹੇ ਨੇ, ਗਿਣਤੀ ਹੈ ਜਿਹੜੀ ਉਹ ਦੁੱਗਣੀ ਹੁੰਦੀ ਜਾ ਰਹੀ ਹੈ। ਸੋ ਤੁਹਾਡੇ ਇਸ ਘਟਨਾਕ੍ਰਮ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਆ ਕਰੋ। ਸੋ ਇਸ ਤਰ੍ਹਾਂ ਦੀਆਂ ਹੋਰ ਨਿਊਜ਼ ਦੇਖਣ ਦੇ ਲਈ ਤੁਸੀਂ ਦੇਖਦੇ ਰਹੋ GUNN PUNJAB DE।